ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਆ ਮੈਂ 3 ਸਾਲ ਦਾ ਸੀ ਤਾਂ ਮੇਰੀ ਮਾਂ ਨੂੰ ਸਦਾ ਹੀ ਰਿਹਾ ਵੀ ਤੁਹਾਡਾ ਪਿਓ ਪੁੱਤ ਜਾਂਦਾ ਹੀ ਆ ਜੇ ਕਿਤੇ ਸਾਂਝੇ ਥਾਂ ਤੇ 4 ਰੁਪਏ ਦੇਣੇ ਤਾਂ ਅਸੀਂ ਮੇਰੀ ਮਾਂ ਨੇ ਮੇਰੇ ਪਿਓ ਦਾ ਨਾਮ ਲਿਖਾਉਣਾ ਵੀ ਉਹਦਾ ਨਾਮ ਬੋਲਦਾ ਤਾਂ ਉਹ ਜਾਂਦਾ ਹੀ ਆ ਮੈਨੂੰ ਉਹ ਗੱਲ ਸਦਾ ਹੀ ਤੁਮਦੀ ਰਹਿੰਦੀ ਹੈ ਜੇ ਰਾਜਵੀਰ ਸਿਨੇਮੇ ਤੇ ਸਾਡੇ ਨਾਲ ਆ ਜੇ ਰਾਜਵੀਰ ਗੀਤਾਂ 'ਚ ਸਾਡੇ ਨਾਲ ਆ ਤਾਂ ਉਹ ਜਾਂਦਾ ਹੀ ਆ ਉਹਨੂੰ ਜਾਂਦਾ ਰੱਖਣਾ ਜ਼ਰੂਰ ਸਾਡੀ ਜ਼ਿੰਮੇਵਾਰੀ ਆ ਜਿਵੇਂ ਇੱਕ ਪਰਿਵਾਰ ਚ ਜਿਵੇਂ ਸਾਡੀ ਸਾਡੇ ਬਾਪੂ ਪ੍ਰਤੀ ਜ਼ਿੰਮੇਵਾਰੀ ਆ ਵੀ ਉਹਦਾ ਨਾਂ ਰੱਖੀਏ ਉਹਨੂੰ ਜਿਉਂਦਾ ਰੱਖੀਏ ਓਵੇਂ ਇੱਕ ਕਲਾਕਾਰ ਪ੍ਰਤੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ ਵੀ ਅਸੀਂ ਆਉਦੇ ਚਿਹਤੇ ਕਲਾਕਾਰ ਨੂੰ ਅਸੀਂ ਆਉਦੇ ਭਰਾ ਨੂੰ ਜਿਉਂਦਾ ਰੱਖੀਏ ਉਹਨੂੰ ਜਿਉਂਦਾ ਰੱਖਣ ਲਈ ਉਹਦੇ ਗੀਤਾਂ ਨੂੰ ਸੁਣੀਏ ਉਹਦੀਆਂ ਫਿਲਮਾਂ ਜਿਹੜੀ ਪਿਛਲੀਆਂ ਬਣੀ ਹੋਈਆਂ ਸਨ ਉਹਨੂੰ ਦੇਖੀਏ ਉਹਨੂੰ ਹਰ ਤਰ੍ਹਾਂ ਨਾਲ ਗੱਲ ਲਾ ਕੇ ਰੱਖੀਏ ਵੀ ਸਾਨੂੰ ਲੱਗੇ ਉਹ ਸਾਡੇ ਵਿੱਚ ਹੀ ਆ ਤੇ ਸਾਡੇ ਸਾਰਿਆਂ ਦਾ ਹੁਣ ਉਦਮ ਹੋਊਗਾ ਤੁਹਾਡਾ ਸਾਰਿਆਂ ਦਾ ਉਦਮ ਹੋਊਗਾ ਚੰਗੀ ਫਿਲਮ ਹੈ ਫਿਲਮ ਜੋ ਜੀ ਹੋਣੀ ਚਾਹੀਦੀ ਉਹੋ ਜੀ ਫਿਲਮ ਹੈ ਪਰ ਪਤਾ ਨਹੀਂ ਕਿਉਂ ਇਹ ਫਿਲਮ ਸਾਰਿਆਂ ਲਈ ਨਾ ਤਾਂ ਨੂੰ ਇਹੀ ਕਿਹਾ ਜਾ ਸਕਦਾ ਵੀ ਇਹ ਬਹੁਤ ਖਾਸ ਫਿਲਮ ਬਣ ਗਈ ਵੀ ਇਹਦੇ ਲਈ ਕੋਈ ਅੱਖਰ ਨਹੀਂ ਹੈਗੇ ਬਸ ਰਾਜਵੀਰ ਨੂੰ ਜਿਉਂਦਾ ਰੱਖਣ ਲਈ ਇਹ ਫਿਲਮ ਨੂੰ ਜ਼ਰੂਰ ਦੇਖੋ